ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀਆਂ ਦੇ ਉੱਤੇ ਚੜ੍ਹੇ ਮੁਲਾਜ਼ਮ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿ ਟੈਂਡਰ ਅਲੋਟਮੈਂਟ ਕੀਤੀ ਜਾ ਰਹੀ ਹੈ, ਉਹਨਾਂ ਦੇ ਖਿਲਾਫ ਉਹਨਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਸਾਥੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੂੰ ਛੁਡਾਉਣ ਦੇ ਲਈ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਬੱਸ ਸਟੈਂਡ ਦੀਆਂ, ਜਿੱਥੇ ਕਿ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀਆਂ ਦੇ ਉੱਤੇ ਚੜ੍ਹੇ ਤੇ ਧਰਨਾ ਪ੍ਰਦਰਸ਼ਨ ਅਤੇ ਨਾਅਰੇਬਾਜ਼ੀ ਕੀਤੀ ਜਾ ਰਹੀ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੇਰ ਕਹੇਗੀ ਖਾੜਕੂ ਜੰਮੇ, ਫੇਰ ਕਹੇਗੀ ਖਾੜਕੂ ਜੰਮੇ।
ਕੀ ਨਾਮ ਹੈ, ਕੀ ਕਹਿਣਾ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਰਣਜੀਤ ਸਿੰਘ ਆ, ਵਾਈਸ ਚੇਅਰਮੈਨ ਬਠਿੰਡਾ ਡਿਪੂ, ਜੋ ਕਿ ਇਹਨਾਂ ਨੇ ਬਾਰ-ਬਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਪੋਸਟਪੋਨ ਕਰਕੇ ਅੱਗੇ ਪਾ ਰਹੀ ਹੈ। ਇਸੇ ਤਰ੍ਹਾਂ ਅੱਜ ਜੋ ਪਨ ਬੱਸ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਟੈਂਡਰ ਖੁੱਲ ਰਿਹਾ ਸੀ, ਉਹਦੇ ਵਿਰੋਧ ਵਿੱਚ ਅਸੀਂ ਸ਼ਾਂਤਮਈ ਢੰਗ ਨਾਲ ਆਪਦਾ ਪ੍ਰਦਰਸ਼ਨ ਕਰ ਰਹੇ ਸੀਗੇ। ਪਰ ਰਾਤ ਇਹਨਾਂ ਨੇ ਸਾਡੇ ਆਗੂ ਸਾਹਿਬਾਨਾਂ ਨੂੰ ਘਰੋਂ ਸੁੱਤੇ ਪਿਆਂ ਨੂੰ ਨਜ਼ਰਬੰਦ ਕਰ ਲਿਆ ਥਾਣੇ ਦੇ ਵਿੱਚ, ਪਰ ਸਾਨੂੰ ਉਹਨਾਂ ਦੀ ਕੋਈ ਹਜੇ ਪੁੱਛ ਪੜਤਾਲ ਨਹੀਂ ਹੋ ਰਹੀ ਕਿੱਥੇ ਹੈ, ਕਿਸ ਜਗ੍ਹਾ ਤੇ ਹੈ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਵੱਖ-ਵੱਖ ਡਿਪੂ ਅਸੀਂ ਬੰਦ ਕਰ ਦਿੱਤੇ ਸੀਗੇ, ਵੱਖ-ਵੱਖ ਬੱਸ ਸਟੈਂਡ ਬੰਦ ਕਰੇ ਸ਼ਹਿਰਾਂ ਦੇ। ਪਰ ਸਰਕਾਰ ਨੇ ਸਾਡੇ ਤੇ ਜ਼ੁਲਮ ਢਾਇਆ। ਵੱਖ-ਵੱਖ ਡਿਪੂਆਂ ਦੇ ਵਿੱਚ ਜਿਹੜੇ ਸਾਡੇ ਕੱਚੇ ਮੁਲਾਜ਼ਮ ਆਪਦੀ ਨੌਕਰੀ ਸੇਵ ਕਰਨ ਲਈ, ਆਪਦੇ ਧੀ ਪੁੱਤਾਂ ਨੂੰ ਬਚਾਉਣ ਲਈ ਧਰਨੇ ਲਾ ਰਹੇ ਸੀ, ਉਹਨਾਂ ਨੂੰ ਚੱਕ ਕੇ ਥਾਣੇ ਦੇ ਵਿੱਚ ਲੈ ਗਏ। ਪਰ ਕੁਝ ਮੁਲਾਜ਼ਮ ਸਾਡੇ ਜਿਹੜੇ ਇਸ ਟਾਈਮ ਬਠਿੰਡਾ ਡਿਪੂ ਤੇ ਜਮ੍ਹਾਂ ਹੋ ਰਹੇ ਨੇ, ਉਹ ਸ਼ਾਂਤਮਈ ਢੰਗ ਨਾਲ ਹਜੇ ਵੀ ਅਸੀਂ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ। ਪਰ ਉਹਦੇ ਵਿਰੋਧ ਵਿੱਚ ਵਿੱਚ ਸਾਡੇ ਟੈਂਕੀ ਦੇ ਉੱਪਰ ਦਸ ਤੋਂ ਪੰਦਰਾਂ ਬੰਦੇ ਪੈਟਰੋਲ ਲੈ ਕੇ ਉੱਪਰ ਚਲੇ ਗਏ ਨੇ। ਇਹ ਪੈਟਰੋਲ ਲੈ ਕੇ ਚੜ੍ਹਨ ਦਾ ਤਰੀਕਾ ਸਾਨੂੰ ਮਜਬੂਰਨ ਕਰਨਾ ਪਿਆ, ਕਿਉਂ ਸਾਡੇ ਜੋ ਸਾਥੀ ਹੈ ਉਹ ਰਿਹਾ ਨਹੀਂ ਕਰ ਰਹੇ, ਜਿਹੜੇ ਕਿਲੋਮੀਟਰ ਬੱਸਾਂ ਦਾ ਟੈਂਡਰ ਆ ਉਹ ਰੱਦ ਨਹੀਂ ਕਰ ਰਹੇ। ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਘਰਾਣੇ ਦੀ ਬੱਸ ਹੈ, ਜੋ ਕਿ ਪੰਜ ਸਾਲਾਂ ਵਿੱਚ ਆਪਦੀ ਕਮਾਈ ਦੁੱਗਣੀ ਕੱਢ ਕੇ ਲੈ ਜਾਂਦੇ ਆ।
ਤੁਹਾਨੂੰ ਕਿੰਨਾ ਕੁ ਅਸਰ ਪਏਗਾ ਜਿਹੜੀ ਇਹ ਕਿਲੋਮੀਟਰ ਸਕੀਮ ਦੇ ਨਾਲ ਜੇ ਗੱਲ ਕਰੀਏ?
ਕਿਲੋਮੀਟਰ ਦੇ ਬੱਸਾਂ ਦੇ ਨਾਲ ਹੁਣ ਸਾਡਾ ਜਿਹੜਾ ਅਸਰ ਹੈ, ਤਕਰੀਬਨ ਇਹ ਇੱਕ ਬੱਸ ਡੇਢ ਤੋਂ ਦੋ ਲੱਖ ਰੁਪਈਆ ਜਿਹੜੀ ਮਹੀਨੇ ਦਾ ਲੈ ਆ ਰਹੀ ਹੈ। ਇਹੀ ਬੱਸ ਜੇ ਮਹਿਕਮੇ ਦੀ ਪੈਂਦੀ ਹੈ, ਦਸ ਹਜ਼ਾਰ ਬੱਸਾਂ ਸਰਕਾਰ ਪਾਉਂਦੀ ਹੈ, ਇਹਦੇ ਵਿੱਚ ਸੱਤਰ ਹਜ਼ਾਰ ਦੇ ਲਗਭਗ ਜਿਹੜੇ ਪੰਜਾਬ ਦੇ ਆਮ ਘਰਾਂ ਦੇ ਮੁੰਡੇ ਆ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ। ਤੇ ਜਿਹੜੀ ਡੇਢ ਤੋਂ ਦੋ ਲੱਖ ਰੁਪਈਆ ਪ੍ਰਾਈਵੇਟ ਕਿਲੋਮੀਟਰ ਬੱਸ ਨੂੰ ਦੇ ਰਿਹਾ, ਉਹ ਆਪਦੀ ਮਹਿਕਮੇ ਦੀ ਬੱਸ ਪਾਉਣਗੇ ਤਾਂ ਉਹਦੀ ਕਿਸ਼ਤ ਅਸੀਂ ਮੋੜਾਂਗੇ। ਅਸੀਂ ਕਮਾਈ ਕਰਨੀ ਹੈ, ਅਸੀਂ ਕਿਸ਼ਤਾਂ ਭਰਨੀਆਂ, ਸਰਕਾਰ ਨੇ ਸਿਰਫ ਸਾਨੂੰ ਬੱਸਾਂ ਲੈ ਕੇ ਦੇਣੀਆਂ ਨੇ।
ਇਹ ਕਿੰਨੇ ਚਿਰ ਦਾ ਅੱਜ ਦਾ ਪ੍ਰੋਟੈਸਟ ਜਿਹੜਾ?
ਇਹ ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਸਾਡੇ ਸਾਥੀ ਰਿਹਾ ਨਹੀਂ ਹੁੰਦੇ ਤੇ ਕਿਲੋਮੀਟਰ ਬੱਸਾਂ ਦੇ ਜਿਹੜੇ ਟੈਂਡਰ ਰੱਦ ਨਹੀਂ ਹੁੰਦੇ।
ਕਾਫੀ ਪੁਲਿਸ ਫੋਰਸ ਆਈ ਹੈ, ਕੋਈ ਗੱਲ ਹੋਈ ਅਧਿਕਾਰੀਆਂ ਨਾਲ ਕਿੱਥੇ ਲੈ
ਇਹ ਪੁਲਿਸ ਫੋਰਸ ਸਾਡੇ ਨਾਲ ਨਹੀਂ ਆਏ, ਧੱਕਾ ਕਰੀ ਆ, ਕੋਈ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਗੱਲਬਾਤ ਨਹੀਂ ਕਰੀ ਹਾਲ ਤਾਈਂ।
ਜੀ, ਕੀ ਅੱਛਾ, ਕਿ- ਕਿੰਨੇ ਕੁ ਜਿਹੜੇ ਲੋਕ ਨੇ ਉਹ ਹਿਰਾਸਤ ਚ ਲਏ ਨੇ ਤੁਹਾਡੇ ਦੇ ਹਿਸਾਬ
ਉਹ ਤੀਹ ਤੋਂ ਪੈਂਤੀ ਬਠਿੰਡਾ ਡਿਪੂ ਜੋ ਚੱਕੇ ਗਏ ਨੇ, ਵੱਖ-ਵੱਖ ਡਿਪੂਆਂ 'ਚ ਹਜੇ ਆਗੂ ਤੇ ਨੇ ਰਾਤ ਘਰੋਂ ਪਏ ਚੱਕ ਲਏ ਸੀਗੇ।
ਨਾਲ? ਆਗੂ ਵੀ ਨੇ ਵਿੱਚ ਸ਼ਾਮਲ ਨਾਲ?
ਹਾਂ, ਬੰਦ ਆ, ਬਿਲਕੁਲ ਠੱਪ ਆ।
ਤੇ ਬੱਸ ਸਰਵਿਸ ਫਿਲਹਾਲ ਬੰਦ ਹੈ? ਕੋਈ ਰੈਗੂਲਰ ਵਾਲੀਆਂ ਚੱਲ ਰਹੀਆਂ, ਕਿਹੜੀਆਂ ਚੱਲ ਰਹੀਆਂ ਫਿਲਹਾਲ?
ਉਹ ਰੈਗੂਲਰ ਸਟਾਫ ਆ ਬਿਲਕੁਲ, ਦਸ ਤੋਂ ਪੰਜ ਪਰਸੈਂਟ ਜਿਹੜੇ ਉਹ ਚਲਾ ਰਹੇ ਨੇ, ਬਾਕੀ ਟੋਟਲ ਬੰਦ ਆ, ਸਾਰੇ ਡਿਪੂ ਬੰਦ ਆ ਜੀ, ਉਨੱਤੀ ਡਿਪੂ।
ਬਾਕੀ ਟੋਟਲ ਬੰਦ, ਸਾਰੇ ਡਿਪੂ ਬੰਦ ਹੈ?
ਆ ਦੇਖੋ, ਅਹ ਸਾਡੀ ਇੱਥੇ duty law and order regarding ਜਿਹੜੀ ਹੈਗੀ ਹੈ ਲਗਾਈ ਗਈ ਹੈ, ਅਹ ਜਿਸ ਦੇ ਵਿੱਚ ਮੇਰੇ ਨਾਲ ਡੀਐਸਪੀ ਸਾਹਿਬਾਨ ਨੇ, ਐਸਐਚਓ ਸਾਹਿਬਾਨ ਨੇ ਤੇ ਨਾਲ ਸਾਡੇ ਕੋਲ ਰਿਜ਼ਰਵ ਫੋਰਸ ਹੈਗੀ ਹੈ। ਮੇਨ ਪਰਪਸ ਸਾਡਾ ਹੈਗਾ ਕਿ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਜਾਂ ਅਣਹੋਣੀ ਘਟਨਾ ਨਾ ਹੋਣ ਦਿੱਤੀ ਜਾਵੇ ਤੇ ਜਿਹੜੀ ਪਬਲਿਕ ਜਾ ਰਹੀ ਹੈ ਜਾਂ ਜੋ ਬੱਸ ਸਟੈਂਡ ਦੇ ਵਿੱਚ ਜੋ ਆਮ ਪਬਲਿਕ ਹੈਗੀ ਹੈ, ਉਸ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਸੋ ਇਸ ਕੇ ਰਿਗਾਰਡਿੰਗ ਅਸੀਂ ਫੋਰਸ ਲਗਾਈ ਹੈ ਤੇ ਇਸ ਨੂੰ ਚੀਜ਼ ਨੂੰ ਇਨਸ਼ੋਰ ਵੀ ਕੀਤਾ ਜਾਊਗਾ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਜਿਹੜੀ ਆਮ ਪਬਲਿਕ ਹੈਗੀ ਉਹਨੂੰ ਇਨਕਨਵੀਨੀਅੰਸ ਨਾ ਹੋਣ ਦਿੱਤਾ ਜਾਏ।
ਸਰ, ਕੁਝ ਲੋਕ ਤੇਲ ਦੀਆਂ ਬੋਤਲਾਂ ਲੈ ਕੇ ਟੈਂਕੀ ਤੇ ਚੜੇ ਨੇ, ਪ੍ਰੋਟੈਸਟ ਕਰ ਰਹੇ ਨੇ।
ਅਸੀਂ ਦੇਖੋ ਤੁਹਾਡੇ ਸਾਹਮਣੇ ਉਹਨਾਂ ਨੂੰ ਵਾਰਨ ਕੀਤਾ ਹੈ ਕਿ ਕਿਉਂਕਿ ਜਿਹੜੀ ਟੈਂਕ ਦੀ ਹਾਲਤ ਜਿਹੜੀ ਹੈਗੀ ਇੰਨੀ ਅੱਛੀ ਨਹੀਂ ਹੈਗੀ ਤੇ ਜਿਹੜੇ ਆਪਣਾ ਸਿੰਬੋਲਿਕ ਤੌਰ ਤੇ ਜਿਹੜੇ ਬੈਠੇ ਆ ਉਹਨੂੰ ਛੱਡ ਕੇ ਬਾਕੀ ਕੁਝ ਬੰਦੇ ਥੱਲੇ ਆ ਜਾਣ, ਕਿਉਂਕਿ ਜਿਹੜਾ ਅਹ, ਹਰੇਕ ਚੀਜ਼ ਦਾ ਇੱਕ ਤਰੀਕਾ ਹੁੰਦਾ ਤੇ ਜ- ਜਿਹੜਾ ਕਾਇਦਾ ਹੈਗਾ ਜਾਂ ਕਾਨੂੰਨ ਹੈਗਾ ਉਹਦੇ ਅੰਦਰ ਰਹਿ ਕੇ ਹੀ ਜਿਹੜਾ ਹੈਗਾ ਆਪਣੀ ਪ੍ਰੋਟੈਸਟ ਕਰਨ ਜਾਂ ਆਪਣੀ ਜਿਹੜੀ ਮੰਗਾਂ ਹੈਗੇ ਉਹ ਰੱਖਣ।
ਸਰ, ਕਿੰਨੇ ਕੁ ਲੋਕ ਹਿਰਾਸਤ ਚ ਲਏ ਗਏ ਨੇ ਜਿਨ੍ਹਾਂ ਨੂੰ ਛੱਡਣ ਦੀ ਮੰਗ ਕੀਤੀ ਜਾ ਰਹੀ ਹੈ?
ਦੇਖੋ, ਇਹਨਾਂ ਵੱਲੋਂ ਕੁਝ ਬੰਦੇ ਦੇ ਐਲੀਗੇਸ਼ਨ ਲਗਾਏ ਗਏ ਕਿ ਵੀ ਬੰਦੇ- ਜਿਹੜੇ ਬੰਦੇ ਸਾਡੇ ਹਿਰਾਸਤ 'ਚ ਲਏ ਗਏ, ਮੈਂ ਇਹਨਾਂ ਕੋਲ ਡਿਟੇਲ ਲੈ ਲੈਣਾ ਵੀ ਕਿਉਂਕਿ ਇਹਨਾਂ ਕੋਲ ਹੋਊਗੀ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਬਾਕੀ ਸਾਰੇ ਬੰਦੇ ਹੈਗੇ ਆ ਤੇ ਇਹਨਾਂ ਨਾਲ ਡਿਟੇਲ ਲੈ ਕੇ ਉਹਨਾਂ ਨੂੰ ਚੈੱਕ ਕਰ ਲੈਂਦੇ ਆ।
ਬਠਿੰਡਾ ਬਠਿੰਡਾ ਚੋਂ ਵੀ ਚੱਕੇ ਗਏ ਨੇ ਸੁਬਾਹ।
ਇਹ ਕਹਿੰਦੇ ਇੱਥੋਂ ਵੀ ਚੱਕੇ ਗਏ।
ਉਹੀ ਮੈਂ ਇਹਨਾਂ ਨੂੰ ਕਿਹਾ ਸੀ ਵੀ ਕਿ ਮੈਂ ਕਿਹਾ ਤੁਸੀਂ ਮੈਨੂੰ ਡਿਟੇਲ ਦੇ ਦਿਓ ਤੇ ਮੈਂ ਬਾਕੀ ਸਾਰੇ ਜਗ੍ਹਾ ਤੋਂ ਵੈਰੀਫਾਈ ਕਰ ਲੂੰਗਾ ਵੀ ਉਹ ਬੰਦੇ ਵਾਕਈ ਇਹਨਾਂ ਦੀ ਗੱਲ ਸਹੀ ਹੈ ਜਾਂ ਜਿਹੜੀ ਇੱਕ ਇੱਕ ਰਿਊਮਰ ਫੈਲਾਇਆ ਜਾ ਰਿਹਾ।
ਨਹੀਂ, ਸੁਬਾਹ ਪੁਲਿਸ ਪ੍ਰਸ਼ਾਸਨ ਨੇ ਹਿਰਾਸਤ ਚ ਲਏ ਹੈ।
ਨਹੀਂ, ਮੈਂ ਇਹਨਾਂ ਨਾਲ ਗੱਲ ਕਰਕੇ ਕਲੀਅਰ ਕਰ ਲੈਂਦੇ ਨਾ ਜੀ ਆਪਾਂ, ਕਿਉਂਕਿ ਮੈਨੂੰ ਬਾਈ ਨੇ ਮੈਂ ਕਿਹਾ ਤੁਸੀਂ ਮੈਨੂੰ ਨਾਮ ਦੇ ਦਿਓ ਜਿਹੜੇ ਜਿਹੜੇ ਬੰਦੇ ਤੁ- ਤੁਸੀਂ ਕਹਿ ਰਹੇ ਹੋ ਵੀ ਇਹ ਫਲਾਣੇ ਚੱਕੇ ਆ, ਉਹਦੇ ਮੈਨੂੰ ਨਾਮ ਦੇ ਦਿਓ, ਆਪਾਂ ਚੈੱਕ ਕਰ ਲੈਂਦੇ ਹਾਂ।
ਠੀਕ।
ਫਿਲਹਾਲ ਕੋਈ ਸਹਿਮਤੀ ਬਣ ਸਕਦੀ ਹੈ?
ਇਹ ਕਹਿੰਦੇ ਕੋਈ ਜਾਮ ਵੀ ਨਹੀਂ ਲਾਇਆ ਸੀਗਾ ਜੀ, ਕੋਈ ਜਾਮ ਵੀ ਨਹੀਂ ਲਾਇਆ ਸੀ, ਸ਼ਾਂਤਮਈ ਪ੍ਰਦਰਸ਼ਨ।
ਹਾਂਜੀ, ਦੇਖੋ, ਜਿਹੜਾ ਬੱਸ ਸਟੈਂਡ ਤੇ ਗੇਟ ਬੰਦ ਕਰਨ ਵਾਸਤੇ ਇਹਨਾਂ ਨੂੰ ਜਾਮ ਲਗਾਇਆ ਗਿਆ ਸੀਗਾ, ਉਸ ਦੇ ਵਿੱਚ ਸਾਡੇ ਵੱਲੋਂ ਮੌਕੇ ਤੇ ਆ ਕੇ ਜਿਹੜਾ ਗੇਟ ਸੀਗਾ ਉਹ ਖੁਲਵਾਇਆ ਗਿਆ ਸੀਗਾ, ਕਿਉਂਕਿ ਸਾਡੀ ਜਿਹੜੀ ਮੇਨ ਪਰਪਸ ਹੈਗਾ ਅੱਜ ਕਿ ਜਿਹੜੇ ਆਮ ਪਬਲਿਕ ਹੈ ਉਹਨੂੰ ਕਿਸ ਤਰ੍ਹਾਂ ਇਨਕਨਵੀਨੀਅੰਸ ਨਾ ਹੋਵੇ ਤੇ ਜਿਹੜੀ ਬੱਸਾਂ ਦੀ ਆਵਾਜਾਈ ਉਹਨੂੰ ਪ੍ਰਭਾਵਿਤ ਨਾ ਹੋਣ ਦਿੱਤਾ ਜਾਵੇ।
ਫਿਲਹਾਲ ਸਹਿਮਤੀ ਕੋਈ ਬਣੀ ਹੈ ਕੋਈ ਇਹਨਾਂ ਨਾਲ ਗੱਲ?
ਆ ਫਿਲਹਾਲ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਇਹਨੂੰ ਪੀਸਫੁਲ ਤਰੀਕੇ ਨਾਲ ਰਿਜ਼ੋਲਵ ਕਰ ਲਿਆ ਜਾਵੇ।
Thank you.